ਪਾਰਟੀ kakabrar, Bhagwant Singh ਮਾਨ ਤੇਰੀ ਸੋਚ ਤੇ।
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਜਲਾਲਾਬਾਦ ਦੇ ਪਿੰਡ ਚੱਕ ਪੱਖੀ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਕਾਕਾ ਬਰਾੜ, ਵੱਡੀ ਗਿਣਤੀ ਵਿੱਚ ਪਹੁੰਚੇ ਵਰਕਰ। ਸ਼੍ਰੋਮਣੀ ਅਕਾਲੀ ਦਲ ਦੇ ਕਈ ਸੀਨੀਅਰ ਆਗੂ ਅਕਾਲੀ ਦਲ ਨੂੰ ਛੱਡ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਕੀਤਾ ਗਿਆ ਸਨਮਾਨਿਤ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਆਪ ਉਮੀਦਵਾਰ ਕਾਕਾ ਬਰਾੜ ਨੇ ਦੱਸਿਆ ਕਿ ਹੁਣ ਤੱਕ ਜੋ ਉਹਨਾਂ ਦੁਆਰਾ ਕੰਮ ਕੀਤੇ ਗਏ ਹਨ, ਉਹਨਾਂ ਨੂੰ ਦੇਖਦੇ ਹੋਏ ਲੋਕਾਂ ਲੋਕ ਦੂਜੀਆਂ ਪਾਰਟੀਆਂ ਨੂੰ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਕਿਹਾ ਕਿ ਕਈ ਪਾਰਟੀਆਂ ਨੂੰ ਤਾਂ ਅਜੇ ਤੱਕ ਉਮੀਦਵਾਰ ਵੀ ਨਹੀਂ ਮਿਲੇ, ਇਸ ਲਈ ਇਸ ਇਲੈਕਸ਼ਨ ਵਿੱਚ ਉਹਨਾਂ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਅਤੇ ਕਾਕਾ ਬਰਾੜ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਇੱਧਰ ਚੱਕੋ ਜੀ ਸਾਰੇ ਇੱਧਰ। ਇੱਕ ਮਿੰਟ ਜੀ। ਬੋਰਡ ਬਾਈ, ਬੋਰਡ ਬਾਈ, ਜਲੰਧਰ ਇੱਧਰ ਆਓ। ਆਇਆ
ਅੱਗੇ ਅੱਗੇ
ਬਰਾੜ ਸਾਹਿਬ ਆਇਓ ਹੋਰ ਇੱਧਰ ਇੱਧਰ ਸੋਹਣਿਆ ਥੱਲੇ ਥੱਲੇ ਜਿਹੜਾ ਜੁਆਇਨ ਹੋ ਗਈ ਨਾ, ਫੋਟੋ ਵਧੀਆ ਆਊਗੀ।
ਸਾਰੇ ਇੱਥੇ ਹੋ ਜਾਓ।
ਆ ਗਿਆ, ਆ ਗਿਆ। ਯਾਰ ਜਿਹੜੇ ਪਾਸੇ ਹੋ ਜੀ, ਵਧੀਆ ਫੋਟੋ ਆਊਗੀ।
ਨਹੀਂ ਨਹੀਂ, ਕੋਈ ਨਹੀਂ।
ਇੱਧਰ ਕੋਈ ਇੱਧਰ ਇੱਕ ਮਿੰਟ।
ਉਹ ਬਾਜ ਸਿੰਘ ਇੱਧਰ ਆ ਯਾਰ, ਉੱਠ ਖੜਾ ਹੋ ਯਾਰ। ਉਹ ਲੁਕਿਆ ਕਾਲੇ
ਕਰ ਲੁਕਿਆ ਯਾਰ, ਲੁਕਿਆ ਫਿਰਦਾ ਤੂੰ ਕੁਰਸੀਆਂ ਹੀ ਸਿਰ ਦਿੰਨਾ।
ਹਾਂਜੀ ਬਰਾੜ ਸਾਹਿਬ, ਅੱਜ ਪਿੰਡ ਚੱਕ ਕੇ ਤੇ ਵੱਡਾ ਹੁੰਗਾਰਾ ਮਿਲਿਆ, ਤੁਹਾਨੂੰ ਕੀ ਕਹੋਗੇ?
ਬਹੁਤ ਵੱਡਾ ਹੰਗਾਰਾ ਮਿਲਿਆ ਜੀ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ, goldykamboj ਜੀ ਦੀ। ਅਕਾਲੀ ਦਲ ਦੇ ਜਿਹੜੇ ਕੱਟੜ ਅਕਾਲੀ ਕਹੇ ਜਾਣ ਵਾਲੇ ਪਰਿਵਾਰ ਹੈ, ਜਮਾਂਦਰੂ ਅਕਾਲੀ ਸੀਗੇ, ਉਹ ਪਰਿਵਾਰ ਅੱਜ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ।
ਜੀ। ਜੀ।
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਇੱਥੇ। ਕ- ਕਈ ਪਰਿਵਾਰ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ।
ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਦਾ ਤੁਹਾਨੂੰ ਜਿਹੜਾ ਪੂਰੇ ਹਲਕੇ ਦੇ ਵਿੱਚ ਹੁੰਗਾਰਾ ਮਿਲ ਰਿਹਾ ਇਸ ਵਕਤ?
ਇਹੋ ਜਿਹਾ ਤੁਸੀਂ ਦੇਖੀ ਜਾਂਦੇ, ਬਹੁਤ ਵੱਡਾ ਹੰਗਾਰਾ ਮਿਲ ਰਿਹਾ।
ਜੀ।
ਕੀ ਜਲਾਲਾਬਾਦ ਦੇ ਵਿੱਚ ਇਹ ਹੰਗਾਰਾ ਹੈ ਜਾਂ ਹੋਰ ਸਾਰੇ ਫਿਰੋਜ਼ਪੁਰ ਇਲਾਕੇ ਵਿੱਚ ਵੀ ਹੈ ਜੀ?
ਸਾਰੇ ਫਿਰੋਜ਼ਪੁਰ ਹਲਕੇ ਦੇ ਵਿੱਚ ਇਹੋ ਜਿਹਾ ਹੰਗਾਰਾ ਹੈ। ਮੈਂ ਬਹੁਤ ਸਾਰੇ ਹਲਕਿਆਂ 'ਚ ਜਾਇਆ, ਫਿਰੋਜ਼ਪੁਰ ਸ਼ਹਿਰੀ 'ਚ, ਫਿਰੋਜ਼ਪੁਰ ਦਿਹਾਤੀ 'ਚ, ਅਬੋਹਰ, ਬੱਲੂਆਣਾ, ਸਾਰੇ ਹਲਕਿਆਂ 'ਚ ਇਹੋ ਹੀ ਹੰਗਾਰਾ ਹੈ, ਮਲੋਟ, ਮੁਕਤਸਰ 'ਚ।
ਬਰਾੜ ਸਾਹਿਬ, ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਆਪਣਾ?
ਮੈਨੂੰ ਤਾਂ ਲੱਗਦਾ ਹੈ ਹੀ ਨਹੀਂ।
ਬੰਦੇ ਹੀ ਨਹੀਂ।
ਠੀਕ ਹੈ ਜੀ।
ਦੂਜੀਆਂ ਪਾਰਟੀਆਂ ਵਾਲੇ ਤਾਂ ਕੈਂਡੀਡੇਟ ਲਿਆਉਣ ਦੀ ਹਿੰਮਤ ਹੀ ਨਹੀਂ ਰੱਖ ਰਹੇ।
ਜੀ।
ਕੈਂਡੀਡੇਟਾਂ ਨੂੰ ਰਾਤ ਨੂੰ ਕਾਇਮ ਕਰਦੇ ਆ, ਤੜਕ ਨੂੰ ਉਹ ਕਹਿੰਦੇ ਦੂਜੇ ਦੇ ਗਲ 'ਚ ਸਾਫਾ ਪਾ ਦੇਣ।
ਜੀ।
ਜੇ ਦੋ ਸਾਲਾਂ ਦੀ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਕੀ ਮੰਨਦੇ ਹੋ ਕਿ ਕਿੰਨੀਆਂ ਵੋਟਾਂ ਨਾਲ ਲੀਡ ਹੋ ਸਕਦੀ ਹੈ?
ਬਹੁਤ ਵੱਡੀ ਲੀਡ ਹੋਊਗੀ ਜੀ, ਕਿਉਂਕਿ ਪਹਿਲਾਂ ਜਦੋਂ ਅਸੀਂ ਆਏ ਸੀ, ਲੋਕਾਂ ਤੇ ਸ- ਵਿਸ਼ਵਾਸ ਕੀਤਾ ਸੀ ਲੋਕਾਂ ਨੇ ਕਿ ਨਵੀਂ ਪਾਰਟੀ ਆਊਗੀ, ਉਹ ਕੰਮ ਕਰੂਗੀ। ਪਹਿਲੀ ਸਰਕਾਰ ਹੈ ਭਗਵੰਤ ਸਿੰਘ ਮਾਨ ਦੀ ਜਿਹਨੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ। ਹਰੇਕ ਪਿੰਡ ਦੇ ਵਿੱਚ ਕੰਮ ਚੱਲ ਰਿਹਾ ਹੈ, ਹਰੇਕ ਪਿੰਡ ਦੇ ਵਿੱਚ ਖਾਲਾਂ ਦਾ ਕੰਮ ਚੱਲ ਰਿਹਾ ਹੈ, ਖੇਤੀ ਦੇ ਪਾਣੀ ਲਈ ਪਹਿਲ ਦਿੱਤੀ ਗਈ ਹੈ, ਟੇਲਾਂ ਤੇ ਪਾਣੀ ਪਹੁੰਚਿਆ।
ਜੀ।
ਬਹੁਤ ਸਾਰੇ ਕੰਮ ਹੈ ਜਿਹੜੇ ਪਹਿਲੇ ਸਾਲ ਤੋਂ ਸ਼ੁਰੂ ਹੋ ਗਏ। ਬਿਜਲੀ ਫ੍ਰੀ ਕੀਤੀ ਗਈ ਹੈ, ਮੁਹੱਲਾ ਕਲੀਨਿਕ ਬਣਾਏ ਗਏ ਹੈ। ਕੰਮ ਗਿਣੇ ਨਹੀਂ ਜਾ ਰਹੇ। ਲੋਕੀ ਹੈਰਾਨ ਹੈ ਕਿ ਕਦੇ ਦੋ ਸਾਲਾਂ ਦੇ ਵਿੱਚ ਵੀ ਇੰਨੇ ਕੰਮ ਹੋ ਸਕਦੇ।
ਸਰ, ਵੋਟਰਾਂ ਨੂੰ ਅਪੀਲ ਕਰ ਦਿਓ, ਅਪੀਲ ਕੀ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਹੈ ਕਿ ਕੰਮਾਂ ਨੂੰ ਵੇਖਦੇ ਹੋਏ, ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਹਾਂ। ਜਿਹੜੇ ਅਸੀਂ ਕੰਮ ਕੀਤੇ ਹੈ, ਕਿਸੇ ਦੇ ਪਰਚਾ ਨਹੀਂ ਕਰਾਇਆ, ਕਿਸੇ ਨੂੰ ਸਟੇਜ ਤੋਂ ਮਾ- ਮਾੜਾ ਨਹੀਂ ਬੋਲੇ। ਪਹਿਲਾਂ ਕੀ ਹੁੰਦਾ ਸੀ, ਗਾਲਾਂ ਦੀ ਰਾਜਨੀਤੀ ਹੁੰਦੀ ਹੈ, ਉਹਨੂੰ ਉਹਨੇ ਕੱਢਤੀ, ਉਹਨੂੰ ਉਹਨੇ। ਅਸੀਂ ਕੰਮਾਂ ਦੀ ਗੱਲ ਕਰਦੇ ਹਾਂ ਤੇ ਕੰਮਾਂ ਦੀ ਗੱਲ ਤੇ ਵੋਟਾਂ ਮੰਗਦੇ ਹਾਂ। ਵੋਟਰਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ, ਜਿਵੇਂ ਅੱਜ ਇਹ ਭਰਾ ਅਕਾਲੀ ਦਲ ਦੀਆਂ ਅ, ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਚੰਗਾ ਕੰਮਾਂ ਨੂੰ ਵੇਖ ਕੇ ਆਮ ਆਦਮੀ ਵਿੱਚ ਸ਼ਾਮਲ ਹੋਇਆ, ਰੋਜ਼ ਫਿਰੋਜ਼ਪੁਰ ਹਲਕੇ ਦੇ ਵਿੱਚ ਸੈਂਕੜੇ ਲੋਕ ਸ਼ਾਮਲ ਹੋ ਰਹੇ।
ਕਾਂਗਰਸ ਪਾਰਟੀ ਤੇ ਬੀਜੇਪੀ ਦਾ ਹਜੇ ਤੱਕ ਉਮੀਦਵਾਰ ਨਹੀਂ ਉਤਾਰਿਆ ਗਿਆ ਤੁਹਾਡੇ ਸਾਹਮਣੇ, ਕੀ ਕਹੋਗੇ?
ਇਹ ਤਾਂ ਹੁਣ ਉਹਨਾਂ ਦੇ ਆਪ ਦਾ ਭਾਲਣਾ ਹੀ, ਅਸੀਂ ਤਾਂ ਭਾਲ ਕੇ ਦੇਣਾ ਨਹੀਂ। ਜੇ ਉਹਨਾਂ ਕੋਲੇ ਹੈ ਨਹੀਂ ਤਾਂ ਕੀ ਕਰਨਾ? ਵਿਚਾਰੇ ਲਿਆਉਂਦੇ, ਕਿਸੇ ਨੂੰ ਫੜਦੇ ਹੋ, ਰਾਤ ਨੂੰ ਕੈਮ ਕੂਮ ਕਰਦੇ, ਤੜਕ ਨੂੰ ਪੈ ਜਾਂਦਾ ਉਹ।
ਠੀਕ ਹੈ, ਠੀਕ, ਓਕੇ, ਧੰਨਵਾਦ।
ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਅਕਾਲੀ ਦਲ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਡੇ ਬਾਈ ਕਾਕਾ ਬਰਾੜ ਜੀ ਦਾ, ਜਿਹੜੇ ਉਹ ਅੱਜ ਅੱਜ ਇਲੈਕਸ਼ਨ ਕੈਂਪੇਨ 'ਚ ਚੱਕ ਪੱਖੀ ਪਹੁੰਚੇ। ਔਰ ਮੈਂ ਫਿਰ ਧੰਨਵਾਦੀ ਹਾਂ ਸਮੂਹ ਪਿੰਡ ਵਾਸੀਆਂ ਦਾ ਔਰ ਮੇਰੇ ਵੱਡੇ ਭਰਾ ਜਿਹੜੇ ਸਾਬਕਾ ਸਰਪੰਚ ਬੋਹੜ ਜੀ ਰਹੇ ਆ ਔਰ ਇਹਨਾਂ ਦਾ ਸਮੁੱਚਾ ਪਰਿਵਾਰ, ਜਿਹੜਾ ਅੱਜ ਸੈਂਕੜੇ ਪਰਿਵਾਰ ਲੈ ਕੇ ਟਕਸਾਲੀ ਜਿਹੜੇ ਅਕਾਲੀ ਕਹੇ ਜਾਂਦੇ ਸੀ, ਅੱਜ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੂੰ ਆਪਦੇ ਨਾਲੋਂ ਅੱਗੇ ਰੱਖਿਆ ਜਾਂਦਾ, ਉਸੇ ਤਰ੍ਹਾਂ ਇਹਨਾਂ ਨੂੰ ਵੀ ਅੱਗੇ ਰੱਖਿਆ ਜਾਊਗਾ, ਕਿਉਂਕਿ ਮੈਂ ਬਹੁਤ ਟਾਈਮ ਤੋਂ ਜਾਣਦਾ ਔਰ ਬਹੁਤ ਟਾਈਮ ਤੋਂ ਇਹਨਾਂ ਨਾਲ ਵਰਤਦਾ ਰਿਹਾ। ਸੋ ਫਿਰ ਇੱਕ ਵਾਰੀ ਇਹ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।
ਵਿਧਾਨ ਸਭਾ ਹਲਕਾ ਜਲਾਲਾਬਾਦ ਵਿੱਚ ਕਿਵੇਂ ਦਾ ਸਮਰਥਨ ਮਿਲ ਰਿਹਾ ਕਾਕਾ ਬਰਾੜ ਜੀ ਨੂੰ?
ਸੋ ਮੇਰੇ ਨਾਲ ਬਾਅਦ ਤੁਸੀਂ ਜਾਣਦੇ ਹੋ, ਮਹਾਰਾਜ ਕਿਰਪਾ ਕਰਨਗੇ, ਬਹੁਤ ਚੰਗੀ ਲੀਡ ਲੈ ਕੇ ਜਲਾਲਾਬਾਦ ਤੋਂ ਸਿੱਟ ਜਾਊਗਾ।
ਕੰਮਕਾਰਾਂ ਦੇ ਹੁੰਦੇ ਹੋਏ ਵੀ ਵੱਡੀ ਗਿਣਤੀ ਵਿੱਚ ਵਰਕਰ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਜੇ ਕੰਮ ਹੁੰਦੇ ਆ ਤਾਂ ਤਾਂ ਹੀ ਵਰਕਰ ਆਉਂਦੇ ਆ, ਜੇ ਕੰਮ ਨਾ ਹੋਣ ਤਾਂ ਵਰਕਰ ਸ਼ਾਇਦ ਨਾ ਹੋਣ।
ਜੀ, ਇਹ ਗੱਲ ਕਰੀਏ ਕਿ ਅੱਜ ਜਿਹੜੀ ਵੱਡੀ ਗਿਣਤੀ ਦੇ ਵਿੱਚ ਵਰਕਰ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਦਾ ਧੰਨਵਾਦੀ ਹਾਂ ਜਿਹੜੇ ਆਪਦੀ ਪਾਰਟੀ ਨੂੰ, ਆਪਦੀ ਪਾਰਟੀ ਦੇ ਕੰਮਾਂ ਨੂੰ ਔਰ ਜਿਵੇਂ ਸਾਡੀ ਸਰਕਾਰ ਨੇ ਟਰਾਂਸਪੇਰੈਂਟ ਕੰਮ ਰੱਖਿਆ ਹੈ ਵੀ ਕਿਸੇ ਨਾਲ ਬਦਲੇ ਦੀ ਰਾਜਨੀਤੀ ਨਹੀਂ ਔਰ ਨੌਕਰੀਆਂ ਮੈਰਿਟ ਦੇ ਆਧਾਰ ਤੇ, ਬਿਜਲੀ ਮਾਫ ਕਰਤੀ, ਅ, ਲੋਕਾਂ ਦੀ ਜਾਨਾਂ ਬਚਾਉਣ ਤੇ ਨਵੀਆਂ ਟੀਮਾਂ ਲਾਤੀ, ਐਸਐਸਐਫ ਲਗਾਤੀਆਂ। ਸੋ ਇਸੇ ਤਰ੍ਹਾਂ ਹੀ ਸਾਡੀ ਲੋਕ ਸਭਾ ਦੀ ਜਿਹੜੀ ਹੁਣ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਪਾਉਣਗੇ, ਤਾਂ ਕਿ ਸਾਡੀ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਸੈਂਟਰ 'ਚ ਆਵਾਜ਼ ਚੱਕ ਸਕੇ ਔਰ ਜਿਹੜੀ ਸਾਡੀਆਂ ਪੰਜਾਬ ਦੇ ਡਿਵੈਲਪਮੈਂਟ ਦੇ ਕੰਮਾਂ ਲਈ ਜਿਹੜਾ ਪੈਸਾ ਰੁਕਿਆ, ਉਹ ਲੈ ਕੇ ਆ ਸਕੇ।
ਧੰਨਵਾਦ।